ਮਾਤਾ ਰਾਣੀ ਕੌਣ ਆ? ਤੁਹਾਡੇ ਕੌਣ ਆ ਮਾਤਾ? ਪਰਿਵਾਰ ਚ ਪੰਜ ਮੈਂਬਰ ਕਿਹਦੇ ਨੇ? ਤੁਹਾਡੇ ਨੇ, ਬਾਕੀ ਬਹਿ ਜਾਓ। ਚਲੀ ਬਾਬਾ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਦੇ ਨੂੰ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਦੇ ਨੂੰ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ।
ਉਹ ਸੋਹਣਾ ਲੱਗਦਾ ਬਾਬਾ।
ਬਾਜੋ ਏ ਕੰਮ ਮਾਤਾ ਤਿੰਨ ਸੋਚ ਕੇ ਆਏ ਹੋ। ਕਿੱਥੋਂ ਆਇਆ ਮਾਤਾ? ਚਲੀ ਬਾਬਾ ਬਰਨਾਲੇ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ।
ਉਹ ਸੋਹਣਾ ਲੱਗਦਾ ਹੈ ਬਾਬਾ ਕੰਨੀ ਮੁੰਦਰਾਂ ਪਾਈਆਂ।
ਬਾਜੋ ਏ ਬਰਨਾਲੇ ਦੇ ਤਾਂ ਹੈ ਨਹੀਂ ਮਾਤਾ। ਪਿਛੋਕਾ ਕਿੱਥੇ ਦਾ? ਰੈਪਰ ਦਾ। ਚਲੀ ਬਾਬਾ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ।
ਉਹ ਸੋਹਣਾ ਲੱਗਦਾ ਹੈ ਬਾਬਾ ਕੰਨੀ ਮੁੰਦਰਾਂ ਪਾਈਆਂ।
ਕਾਰੋਬਾਰ 'ਚ ਘਾਟਾ ਕਿਹਨੂੰ ਪੈ ਗਿਆ ਉਹ ਫਕਰਾ? ਤੁਹਾਨੂੰ ਪੈ ਗਿਆ ਉਹ ਫਕਰਾ। ਜੇ ਕਿਰਪਾ ਹੋ ਜੇ, ਕੰਮ ਠੀਕੇ ਹੋ ਜੇ। ਤੁਹਾਡੇ ਝੱਟ ਪੱਟ ਮੁੰਡਾ ਮਰ ਗਿਆ, ਕੌਣ ਸੀ ਉਹ ਫਕਰਾ? ਤੁਹਾਡੇ ਮੁੰਡਾ ਮਰ ਗਿਆ ਸੀ, ਕੌਣ ਸੀ? ਤਾਏ ਦਾ ਮੁੰਡਾ ਕੌਣ ਮਰ ਗਿਆ ਸੀ ਇਹ? ਤਾਏ ਦਾ ਮੁੰਡਾ ਕਹਿੰਦਾ ਮੈਂ ਤਾਏ ਦਾ ਮੁੰਡਾ। ਜੇ ਕਿਰਪਾ ਹੋ ਜੇ ਤੁਹਾਡੇ ਘਰੋਂ ਹੀ ਵਗ ਜੇ ਇਹ। ਜਿਹੜਾ ਝੱਟ ਪੱਟ ਮਰਿਆ ਹੋਇਆ ਉਹਨੂੰ ਘਰੋਂ ਹੀ ਵਗ ਜੇ ਇਹ ਮਾਤਾ। ਇਹ ਤਾਏ ਦਾ ਕਿਉਂ ਕਹਿੰਦਾ? ਚੱਲੀ ਬੱਕਰਾ।
ਉਹ ਸੋਹਣਾ ਲੱਗਦਾ ਬਾਬਾ ਕੰਨੀ ਮੁੰਦਰਾਂ ਪਾਈਆਂ।
ਉਹ ਸੋਹਣਾ ਲੱਗਦਾ ਬਾਬਾ।
ਇੱਕੀ ਸਾਲ ਦਾ ਮਰ ਗਿਆ ਸੀ ਮੈਂ ਕਹਿੰਦਾ। ਕੌਣ ਤੀ ਇਹ ਮਾਤਾ? ਭੂਆ ਦਾ ਮੁੰਡਾ। ਜੇ ਤੁਹਾਡੇ ਘਰੋਂ ਹੀ ਵਗ ਜੇ ਫਕਰਾ, ਕੱਢ ਦਈਏ ਕਾਰੋਬਾਰ ਚ ਵਾਧਾ ਹੀ ਹੋ ਜੇ। ਕਿ ਬਾਬੇ ਕਰਦੇ ਕਿਰਪਾ। ਆ ਦੇਖੀ ਮਾਤਾ ਕਿਵੇਂ ਭੱਜੂਗਾ। ਚਲੀ ਬਾਬਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਸੁੱਤੇ ਪਏ ਨੂੰ ਐ ਕਿਹਨੂੰ ਹੁੰਦਾ ਜਿਵੇਂ ਦੱਬ ਲਿਆ ਹੁੰਦਾ? ਸੁੱਤੇ ਪਏ ਨੂੰ ਐ ਕਿਹਨੂੰ ਹੁੰਦਾ ਜਿਵੇਂ ਦੱਬ ਲਿਆ ਹੁੰਦਾ? ਤੁਹਾਨੂੰ ਹੁੰਦਾ। ਦੇਖੀ ਮਾਤਾ ਕਿਵੇਂ ਜਾਊ, ਅੱਗੇ ਨੂੰ ਆ ਜਾ ਮਾਤਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ। ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਆਜਾ।
ਜਾਹੋ।
ਉਹ ਮਿੱਟੀ ਦੇ ਚਰਖੇ।
ਵਿੱਚ ਸਰੋਂ ਵਾਲਾ ਤੇਲ,
ਹਰ ਜਿਹਦੇ ਚਰਕਾਂ ਵਿੱਚ ਸਰੋਂ ਵਾਲਾ ਤੇਲ,
ਭਾਗਾਂ ਵਾਲਿਆਂ ਦਾ ਹੋਵੇ ਸਾਦਾ ਨਾਲ
ਮੇਲ।
ਅਕਲਾ ਮਾਤਾ ਉਹਦੇ ਕੱਪੜੇ, ਕੱਢਵੀਂ ਜੁੱਤੀ ਤੇ ਦੋ ਲੱਡੂ, ਦੋ ਚੂਰੀ ਦੀਆਂ ਪਿੰਨੀਆਂ, ਸੱਤ ਗੇਲਾਂ ਚਹਾ ਕੇ ਬਾਹਰ ਕਿਤੇ ਮਾਤਾ ਦੇ ਆਇਓ, ਕਹਿ ਲੈ ਸਾਡਾ ਪੈਂਡਾ ਛੱਡ ਤੇ ਕਹਿ ਆਪਦਾ ਸਮਾਨ ਤੁਹਾਡੇ ਮੁੜ ਕੇ ਨਹੀਂ ਆਊਗਾ ਮਾਤਾ। ਥਾਨਾ ਤੇ ਮੱਥਾ ਟੇਕ ਕੇ ਮੁੜ ਕੇ ਤੁਹਾਡੇ ਘਰੇ ਨਹੀਂ ਆਊਗਾ ਮਾਤਾ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਹੋ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ।
ਉਹ ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਪੈਰੋਂ ਨਿੱਕਾ।
ਅੱਛਾ, ਢਿੱਲਾ ਕੌਣ ਰਹਿੰਦਾ ਫਕਰਾ? ਸ਼ੂਗਰ ਕਿਹਦਾ ਵੱਧ ਜਾਂਦਾ ਫਕਰਾ? ਚੱਲੀ ਬਾਬਾ ਓਏ।
ਉਹ ਤੈਨੂੰ ਖੈਰ ਪਾਉਂਦੀਆਂ ਉਹ ਪਿੰਡਾਂ ਦੀਆਂ ਮਾਈਆਂ,
ਉਹ ਤੈਨੂੰ ਖੈਰ ਪਾਉਂਦੀਆਂ ਉਹ ਪਿੰਡਾਂ ਦੀਆਂ ਮਾਈਆਂ, ਖੈਰ ਪਾਉਂਦੀਆਂ ਉਹ ਪਿੰਡਾਂ ਦੀਆਂ ਮਾਈਆਂ।
ਜੋਗੀ ਨੂੰ
ਇੱਕ ਦੋ ਤਿੰਨ, ਤਿੰਨ ਸੌ ਅੱਸੀ ਸ਼ੂਗਰ ਕਿਹਨੂੰ ਹੋ ਜਾਂਦਾ ਫਕਰਾ? ਹਜ਼ਾਰ ਐਮ ਜੀ ਦੀ ਗੋਲੀ ਕੌਣ ਖਾਂਦਾ? ਜੇ ਕਿਰਪਾ ਹੋ ਜੇ ਸੰਤਾਂ ਦੀ, ਦਵਾਈ ਘਟੇ ਜਾਵੇ ਉਹ ਫਕਰਾ। ਪੀਰਾਂ ਦੀ ਸੇਵਾ ਕੌਣ ਕਰਦਾ ਸੀ? ਤੁਹਾਡੇ ਬਾਥਰੂਮ ਦਾ ਬੰਨ ਕਿਹਦੇ ਪੈ ਗਿਆ ਸੀ? ਤੁਹਾਡੇ ਡੈਡੀ ਦੇ। ਚੱਲੀ ਬਾਬਾ ਓਏ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਆ ਕਿਡਨੀ 'ਚ ਪ੍ਰੋਬਲਮ ਕਿਹਦੇ ਆ ਗਈ ਤੀ ਉਹ ਫਕਰਾ? ਤੁਹਾਡੀ ਮੰਮੀ ਦੇ। ਚੱਲੀ ਬਾਬਾ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਅਕਲ ਮਾਤਾ ਦਾ ਗਹਿਣਾ ਬੰਨ ਕੇ ਕਿਹਨੇ ਰੱਖਿਆ ਸੀ ਫਕਰਾ? ਤੁਹਾਡੇ ਮਾਤਾ ਦਾ ਗਹਿਣਾ ਬੰਨ ਕੇ ਕਿਹਨੇ ਰੱਖਿਆ ਸੀ? ਇਹਦੇ ਵਿੱਚ ਬੋਲਦਾ। ਮਾਤਾ ਦੇ ਪੈਸੇ ਚਹਾ ਕੇ ਕਿਹਨੇ ਰੱਖੇ ਤੇ ਫਕਰਾ? ਤੇਰੀ ਮੰਮੀ ਦੇ ਦਰਦ ਹੁੰਦਾ ਹੁੰਦਾ ਸੀ, ਤੇਰੀ ਮੰਮੀ ਦਾ ਦਰਦ ਠੀਕ ਹੋ ਗਿਆ। ਪਾਲੀ ਮਾਈ ਦੇ ਪੈਸੇ ਚਹਾ ਕੇ ਕਿਹਨੇ ਰੱਖੇ ਤੇ? ਜੇ ਕਿਰਪਾ ਹੋ ਜੇ, ਤੂੰ ਠੀਕ ਹੋ ਜੇ, ਮੱਥਾ ਟੇਕੇਂਗਾ। ਤੇਰੀ ਮੰਮੀ ਦੇ ਉੱਪਰ ਪਹਿਲਾਂ ਲੱਤ 'ਚ ਦਰਦ ਹੁੰਦਾ ਹੁੰਦਾ ਸੀ, ਫਿਰ ਕਿਡਨੀ 'ਚ ਪ੍ਰੋਬਲਮ ਆ ਗਈ ਸੀ। ਆਈ ਦੀ। ਚਲੇ ਬਾਬਾ ਓਏ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਉਹ ਨਿਆਣੀ ਉਮਰ ਫਕੀਰੀ ਮਿਲ ਗਈ ਪੈਰੋਂ ਜੋਗੇ ਨੂੰ।
ਅਕਲਾ ਕਾਲੀ ਮਾਈ ਦਾ ਜਾ ਕੇ ਮਾਤਾ ਦੇ ਮੰਦਰ 'ਚ ਮੱਥਾ ਟੇਕਦੀ, ਕਹਿ ਮਾਤਾ ਕਰਦੇ ਕਿਰਪਾ, ਪੜਕ ਦੇਣੇ ਦਵਾਈ ਲੱਗ ਜੂ, ਟੱਲੀ ਵਾਂਗੂ ਸੈੱਟ ਹੋ ਜਾਏਗਾ ਉਹ ਫਕਰਾ। ਜਿਹੜੀ ਪਾਉਣਾ ਉਹ ਚੱਲ ਜੂਗੀ ਉਹ ਫਕਰਾ। ਟੇਕ ਮੱਥਾ। ਚੱਲੇ ਬਾਬਾ। ਕਿੱਥੋਂ ਆਇਆ ਮਾਤਾ? ਚੱਲੀ ਬਾਬਾ।
ਹੋ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ,
ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ,
ਤੇਰੇ ਤੋਂ ਬਗੈਰ ਸਾਡਾ ਲਾਜਾਂ ਵੀ ਨਹੀਂ ਰਹਿੰਦੀ।
ਹੋ ਤੇਰੇ ਤੋਂ ਬਗੈਰ ਸਾਡਾ ਲਾਜਾ ਵੀ ਨਹੀਂ ਰਹਿੰਦੀਆਂ।
ਤੇਰੀ ਬਾਜ ਮੈਂ ਕਰਦੀ ਕਮਾਲ, ਪੈਰੋਂ ਨਿੱਕਾ ਜਿਹਾ।
ਓ ਖੇਡਦਾ ਸਾਧ ਦੇ ਨਾਲ ਭੈਰੋ।
ਹੱਕਲਾ ਮਾਤਾ ਗੁੱਡੀ ਦੇ ਉੱਪਰ ਦੀ ਆਏ ਨੌਕਰੀ ਵਾਸਤੇ।
ਹਲੇ
ਜੇ ਕਿਰਪਾ ਹੋ ਜੇ ਸੰਤਾਂ ਦੀ, ਗੁੱਡੀ ਨੌਕਰੀ ਲੱਗ ਜੇ, ਪਹਿਲੀ ਤਨਖਾਹ ਕਿਸੇ ਕੰਨਿਆ ਕੁਆਰੀ ਦੇ ਵਿਆਹ ਤੇ ਲਾ ਦੋਗੇ ਗਰੀਬ ਦੀ ਤੇ।
ਹਲੇ ਹਲੇ।
ਚਲੀ ਬਾਬਾ।
ਉਹ ਖੇਡਦਾ ਸਾਰ ਦੇ ਨਾਲ, ਪੈਰੋਂ ਨਿੱਕਾ ਜਿਹਾ।
ਉਹ ਖੇਡਦਾ ਸਾਧ ਦੇ ਨਾਲ ਭੈਰੋ ਨਿੱਕਾ ਜਿਹਾ, ਖੇਡਦਾ ਸਾਧ ਦੇ ਨਾਲ ਭੈਰੋ ਨਿੱਕਾ ਜਿਹਾ।
ਹੱਕਲਾ ਮਾਤਾ ਕੰਨਿਆ ਦੀ ਪਰਦੇ ਦੀ ਗੱਲ ਪੜਦੇ ਹੁੰਦਾ, ਜਾਂ ਕਿਰਪਾ ਹੋ ਜੂ ਸੰਤਾਂ ਦੀ, ਠੀਕ ਹੋ ਜੂ। ਢਿੱਲਾ ਤੁਹਾਡੇ ਕੌਣ ਰਹਿੰਦਾ? ਤੁਸੀਂ ਰਹਿੰਦੇ ਮਾਤਾ। ਚਲੀ ਬਾਬਾ।
ਉਹ ਲੱਡੂਆਂ ਦਾ ਜੋੜਾ ਤੇ ਮੈਂ ਪੀਲੇ ਪੀਲੇ ਰੰਗ ਦਾ।
ਲੱਡੂਆਂ ਦਾ ਜੋੜਾ ਦੇ ਦਾ ਪੀਲੇ ਪੀਲੇ ਰੰਗ ਦਾ।
ਆ ਗਿਆ ਬੱਲੇ ਕਾ ਬਾਬੇ ਰੋਟੂ ਸ਼ਾਮ ਰੰਗ ਦਾ।
ਹੋ ਪੈ ਗਿਆ ਬੱਲੇ ਕੇ ਬਾਬਾ ਰੋਟੂ ਸ਼ਾਮ ਲੱਗਦਾ।
ਲੈ ਕਰ ਲੈ ਸਲਾਮ। ਠੀਕ ਹੋ ਜਾਓਗੇ ਭਾਈ, ਦਾਤੇ ਦੀ ਕਿਰਪਾ ਹੋ ਜੂ, ਠੀਕ ਹੋ ਜਾਓਗੇ। ਚੱਲੀ ਫਕਰਾ ਹੋਰ ਦੇ।
ਉਹ ਮਾਰੀਆਂ ਨੇ ਬਾਜਾਂ ਵੇ ਬੱਲਾ ਕਿਉਂ ਨਹੀਂ ਬੋਲਦਾ?
ਸਾਰੀਆਂ ਨੇ ਵਾਜਾ ਵੇ ਬਲਾਇਆ ਕਿਉਂ ਨਹੀਂ ਬੋਲਦਾ?
ਜਿੱਦਣੀ ਨਾ ਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ?
ਹੋ ਜਿੰਦੜੀ ਨਾ ਵਾਣੀ ਲੋਕਾਂ ਦੁੱਖਾਂ ਵਿੱਚ ਰੋਲਦਾ।
ਜਿੱਦਣੀ ਨਾ ਵਾਣੀ ਨੂੰ ਕਿਉਂ ਦੁੱਖਾਂ ਵਿੱਚ ਰੋਲਦਾ?
ਹੋ ਜਿੰਦੜੀ ਨਾ ਵਾਣੀ ਲੋਕਾਂ ਦੁੱਖਾਂ ਵਿੱਚ ਰੋਲਦਾ।
ਹੱਕਲਾ ਕਿਰਪਾ ਹੋ ਜੂ, ਮੁੜ ਕੇ ਤੁਹਾਡੇ ਘਰੇ ਨਹੀਂ ਆਊਗੀ ਉਹ ਫਕਰਾ। ਦੋ ਚੂਰੀ ਦੀਆਂ ਪਿੰਨੀਆਂ ਲੈ ਲਿਓ, ਦੋ ਬੰਦ ਹੋ ਜੂਗਾ, ਲੱਡੂ ਖਾ ਲਿਓ, ਹੁਣੇ ਫਰਕ ਪੈ ਜੂ ਪੰਜ ਮਿੰਟਾਂ ਦੇ ਵਿੱਚ। ਦੋ ਚੂਰੀ ਦੀਆਂ ਪਿੰਨੀਆਂ ਲੈ ਲਿਓ, ਮੰਗਲਵਾਰ ਵਾਲੇ ਦਿਨ ਮਹਾਂਵੀਰ ਤੇ ਜਾ ਕੇ ਕਿ ਬਾਬੇ ਕਰਦੇ ਕਿਰਪਾ, ਗਲਤੀ ਮਲਤੀ ਹੋ ਜਾਂਦੀ ਮਾਫ ਕਰ, ਟੱਲੀ ਵਾਂਗੂ ਸੈੱਟ ਹੋ ਜਾਊਗਾ। ਮੁੜ ਕੇ ਨਾ ਤਾਂ ਸਿਰ ਆਊਗੀ ਆ, ਬਾਂਹ ਦਾ ਹੁਣੇ ਬੰਦ ਹੋ ਜੂ। ਚੱਲੀ ਬਾਬਾ।
ਉਹ ਖੇਡਦਾ ਸਾਧ ਦੇ ਨਾਲ, ਪੈਰੋਂ ਨਿੱਕਾ ਜਿਹਾ।
ਓਏ ਖੇਡਦਾ ਸਾਧ ਦੇ ਨਾਲ ਭੈਰੋ ਨਿਕਾਲਿਆ, ਖੇਡਦਾ ਸਾਧ ਦੇ ਨਾਲ ਭੈਰੋ ਨਿਕਾਲਿਆ।
ਜੀਓ।